ਹਾਂਜੀ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਅਸੀਂ ਆਏ ਹੋਏ ਸੀ ਦੇਵੀਗੜ੍ਹ ਦੁੰਦੀ ਮਾਜਰਾ ਦੇ ਕੋਲ ਨਾ, ਮਲਕਪੁਰ ਦੇ ਕੋਲ ਇੱਕ ਬਾਗ ਸੀ। ਆਹ ਫਰੂਟ ਦੇਖੋ ਬਾਈ ਜੀ, ਪਿੰਡ ਨਰੌਲੀ ਦੇ ਵਿੱਚ ਬਾਗ ਆ। ਆਹ ਚੈੱਕ ਕਰੋ ਜੀ ਬਾਈ ਜੀ, ਇਹ ਭਰਿਆ ਪਿਆ ਬਾਈ ਜੀ। ਹੈਗੀਆਂ ਇਹ ਨਾਖਾਂ, ਠੀਕ ਹੈ ਜੀ, ਨਾਖਾਂ ਤੋਂ ਮਸ਼ਹੂਰ ਆ। ਤੁਸੀਂ ਖਾਈ ਵੀ ਹੋਏਗੀ ਕਦੇ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਇਹ ਮਿਲ ਏ ਜਾਂਦੀ ਆ ਹਨਾ ਮੋਟਰਾਂ ਮੋਟਰਾਂ ਦੇ, ਪਰ ਇੱਥੇ ਕਿੱਲਿਆਂ ਦੇ ਵਿੱਚ, ਇੱਕ ਅੱਧੇ ਕਿੱਲੇ ਨਹੀਂ, ਕਈ ਕਿੱਲਿਆਂ ਦੇ ਵਿੱਚ ਬਾਈ ਜੀ ਨਾਖਾਂ ਦੇ ਪੇਡੇ ਲੱਗੇ ਹੋਏ ਆ, ਪੂਰਾ ਬਾਗ। ਆਹ ਚੈੱਕ ਕਰ ਸਕਦੇ ਹੋ ਦੂਰ ਦੂਰ ਤੱਕ ਬਾਈ ਜੀ। ਤੇ ਆਹ ਪੇਡੇ ਵੀ ਦੇਖ ਸਕਦੇ ਹੋ ਪੂਰੇ ਬਾਈ ਜੀ, ਨੱਕੋ ਨੱਕ ਭਰੇ ਹੋਏ ਨੇ ਜੀ। ਆਹ ਚੈੱਕ ਕਰ ਸਕਦੇ ਹੋ। ਆਪਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਆ, ਖੇਤੀ 'ਚ ਮੁਨਾਫਾ ਹੈਗਾ ਜਾਂ ਨਹੀਂ, ਬਾਗ ਲਾਏ ਹੋਏ ਨੇ, ਕਿੰਨਾ ਪੈਸਾ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਮਨੂ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਨੂੰ ਨਾਸਪਤੀਆਂ ਦੇ ਜਿਹੜੇ ਨਾਖਾਂ ਦੇ ਬਾਗ ਦੇ ਵਿੱਚ ਲੈ ਕੇ ਆਏ ਆ। ਤੇ ਵੀਡੀਓ ਦੇ ਵਿੱਚ ਬਾਈ ਜੀ ਪਹਿਲਾਂ ਤਾਂ ਬੂਟੇ ਦੇ ਧਿਆਨ ਮਰਾ ਦਿਓ।
ਆਹ ਚੈੱਕ ਕਰੋ ਜੀ, ਆਹ ਧਿਆਨ ਨਾਲ ਦੇਖ ਲਓ ਜੀ, ਫੁੱਲ ਭਰਿਆ ਪਿਆ ਪੇਡਾ। ਇਹ ਮਿਹਨਤ ਬੋਲਦੀ ਹੈ ਜੀ, ਇੱਥੋਂ ਪਤਾ ਲੱਗਦਾ ਕਿੰਨੀ ਮਿਹਨਤ ਹੁੰਦੀ ਹੈ, ਕਿੰਨਾ ਸਮਾਂ ਗਾਲਿਆ ਜਾਂਦਾ ਤਾਂ ਪੈਸਾ।
ਬਾਈ ਜੀ, ਝੋਨੇ ਨੂੰ ਤੇ ਕਣਕ ਨੂੰ ਭੁੱਲ ਜਾਓ ਯਾਰ, ਮੈਂ ਕਹਿੰਦਾ ਖੇਤੀ ਕਰੋ ਇਦਾਂ ਦੇ ਫਰੂਟ ਦੀ।
ਬਿਲਕੁਲ।
ਠੀਕ ਹੈ, ਹਰ ਇੱਕ ਬੰਦੇ ਨੂੰ ਜ਼ਰੂਰਤ ਹੈ ਇਹਦੀ, ਹਰ ਇੱਕ ਸ਼ਹਿਰੀ ਨੂੰ, ਹਰ ਇੱਕ ਪੇਂਡੂ ਨੂੰ, ਹਰ ਇੱਕ ਬੰਦੇ ਨੂੰ ਇਹਦੀ ਜ਼ਰੂਰਤ ਆ। ਅੰਕਲ ਜੀ, ਇਹ ਜਿਹੜੀ ਨਾਖਾਂ ਦੀ ਖੇਤੀ ਆ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ ਖੇਤੀ?
ਮੈਨੂੰ 35 ਸਾਲ ਹੋ ਗਏ ਸਾਨੂੰ ਕਰਦੇ।
ਲੋ ਜੀ, 35 ਸਾਲ ਹੋ ਗਏ ਅੰਕਲ ਜੀ ਨੂੰ ਨਾਖਾਂ ਦੀ ਖੇਤੀ ਕਰਦੇ ਨੂੰ। ਇਹਦੇ 'ਚੋਂ ਮੁਨਾਫਾ ਕਿੰਨਾ ਕਮਾਇਆ ਹੁਣ ਤੱਕ ਤੁਸੀਂ?
ਬਹੁਤ ਕਮਾਇਆ, ਕਿੱਲੇ ਦੇ 10-10 ਲੱਖ ਰੁਪਏ ਦਾ।
ਲੋ ਜੀ, ਇੱਕ ਕਿੱਲੇ ਦੇ ਵਿੱਚੋਂ 10 ਲੱਖ ਰੁਪਏ ਦਾ ਮੁਨਾਫਾ ਹੈ।
ਰੁਪਏ ਦਾ।
ਅੱਛਾ ਜੀ।
ਇੱਕ ਕਿੱਲੇ ਦੇ ਵਿੱਚੋਂ ਕਿਸਾਨ ਵੀਰੋ, ਜਿਹੜੇ ਵੀ, ਮਤਲਬ ਕਿ ਜਿਹੜੀ ਵੀ ਸਟੇਟ ਦੇ ਵਿੱਚੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਵੀਡੀਓ ਬਾਈ ਜੀ ਦੱਬ ਕੇ ਸ਼ੇਅਰ ਕਰ ਦਿਓ। ਇੱਕ ਕਿੱਲੇ ਦੇ ਵਿੱਚੋਂ 10-10 ਲੱਖ ਰੁਪਏ ਦੀ ਇਹਨਾਂ ਨੇ ਨਾਸਪਤੀ ਵੇਚੀ ਹੈ।
10-10 ਲੱਖ ਰੁਪਏ।
ਕਿਆ ਬਾਤ ਹੈ ਜੀ।
ਤਾਂ ਬਾਈ ਜੀ, ਬੂਟੇ ਭਰੇ ਪਏ ਨੇ, ਮੈਂ ਨਹੀਂ ਜਾਣਦਾ ਕਿ 2-2, 3-3 ਕੁਇੰਟਲ ਇੱਕ ਇੱਕ ਬੂਟੇ ਤੇ ਨਾਸਪਤੀ ਲੱਗੀ।
ਨਹੀਂ, 8-8, 7-7 ਕੁਇੰਟਲ ਹੈ।
ਉਹ ਬਾਈ ਜੀ, 8-8 ਕੁਇੰਟਲ ਨਾਸਪਤੀਆਂ ਦੇ ਬੂਟਿਆਂ ਨੂੰ ਲੱਗੀਆਂ ਹੋਈਆਂ ਨੇ। ਆਹ ਦੇਖ ਲਓ ਤੁਸੀਂ, ਆਹ ਦੇਖੋ।
ਕਿਆ ਬਾਤ ਹੈ ਜੀ।
ਬੂਟੇ ਬਾਈ ਜੀ ਟੁੱਟਣ ਵਾਲੇ ਹੋ ਰਹੇ ਨੇ, ਇੰਨਾ ਫਲ, ਇੰਨੀ ਵਧੀਆ ਪੈਦਾਵਾਰ। ਆਹ ਦੇਖ ਲਓ, ਆ
8 ਕੁਇੰਟਲ, 8-9 ਕੁਇੰਟਲ ਹੈ।
8-9 ਕੁਇੰਟਲ।
ਆਹ ਦੇਖੋ ਬਾਈ ਜੀ, ਆਹ ਦੇਖੋ, ਨਾਸਪਤੀ ਦੇ ਬੂਟੇ ਟੁੱਟਣ ਵਾਲੇ ਹੋ ਰਹੇ ਨੇ ਬਾਈ ਜੀ, ਇੰਨਾ ਫਲ ਲੱਗਿਆ ਹੋਇਆ। ਕੀ ਰੀਸ ਕਰੂਗਾ ਝੋਨਾ ਤੇ ਕੀ ਰੀਸ ਕਰੂਗੀ ਇਹਦੀ ਕਣਕ।
ਆਹ ਲਓ ਜੀ, ਆਹ ਚੈੱਕ ਕਰੋ ਜੀ।
ਤੱਕ ਵੀ ਤੁਹਾਡੀ ਨਿਗਾਹ ਜਾਂਦੀ ਆ, ਸਾਰੀ ਨਾਸਪਤੀ ਆ ਬਾਈ ਜੀ।
ਵੀਡੀਓ ਨੂੰ ਸ਼ੇਅਰ ਕਰਨਾ ਬਾਈ ਹੁਣ ਤੁਹਾਡੇ ਹੱਥ ਆ, ਕਿਉਂਕਿ ਆਪਾਂ ਤਾਂ ਪਾਣੀ ਖਤਮ ਕਰੀ ਜਾਂਦੇ ਆ ਪੰਜਾਬ ਦਾ। ਆਹ ਚੈੱਕ ਕਰੋ ਜੀ, ਨਾਸਪਤੀ ਦੇਖੋ ਜੀ, ਧਿਆਨ ਨਾਲ ਦੇਖੋ। ਤੇ ਬਾਈ ਜੀ ਆਪਾਂ ਤਾਂ ਖੇਤੀ ਕਰੀ ਜਾਂਦੇ ਆ ਝੋਨੇ ਦੀ, ਝੋਨੇ ਦਾ ਪਾਣੀ ਖਰਾਬ ਹੁੰਦਾ।
ਕਿਸਾਨਾਂ ਨੂੰ ਇੱਧਰ ਆਇਓ।
ਉਹ ਦੇਖੋ ਉਧਰ ਪਟਾਕੇ ਪੈ ਰਹੇ ਨੇ, ਜਾਨਵਰ ਨੂੰ ਭਜਾਇਆ ਜਾ ਰਿਹਾ।
ਚਾਹੋਗੇ ਕਿ ਇਹ ਜਿਹੜੀ ਖੇਤੀ ਆਪਾਂ ਨੇ ਕੀਤੀ ਹੋਈ ਆ, ਅੱਛਾ, ਇਹ ਪੌਦੇ ਲਾਏ ਨੂੰ ਕਿੰਨਾ ਟਾਈਮ ਹੋ ਗਿਆ ਆਪਣਾ?
ਇਹਨੂੰ ਤਾਂ ਘੱਟ ਤੋਂ ਘੱਟ 30 ਸਾਲ ਹੋ ਗਏ।
ਬੋਲੋ ਜੀ, 30 ਸਾਲ ਹੋ ਗਏ ਜੀ ਇਹ ਬੂਟਿਆਂ ਨੂੰ ਲਗਾਇਆਂ ਨੂੰ।
ਸਾਲ ਕੇ ਬੂਟੇ ਨੇ ਇਹ।
ਜੀ।
ਇਹਨਾਂ ਨੂੰ 8, 10-10 ਕੁਇੰਟਲ ਮਾਲ ਲੱਗਦਾ।
ਅੱਛਾ ਜੀ।
ਹਾਂਜੀ।
8 ਤੋਂ ਲੈ ਕੇ 10 ਕੁਇੰਟਲ ਤੱਕ।
ਝੋਨਾ ਕੀ ਕਰੇਗਾ? ਝੋਨਾ ਕੁਛ ਵੀ ਨਹੀਂ। ਇਹ 10 ਕਿੱਲੇ ਜਿੰਨਾ ਇੱਕ ਕਿੱਲਾ ਦੇ ਦੇਗਾ।
ਅੱਛਾ ਜੀ।
ਓ ਮਾਈ ਗੌਡ।
ਅੱਛਾ ਜੀ, 10 ਕਿੱਲਿਆਂ ਜਿੰਨਾ ਇੱਕ ਕਿੱਲਾ ਮੁਨਾਫਾ।
ਹਾਂਜੀ।
ਹਾਂਜੀ।
ਹਾਂ।
ਕਣਕ ਫਸਲ ਵੀ ਕੱਢਦੇ ਆ ਅਸੀਂ।
ਅੱਛਾ ਜੀ।
ਫਸਲ ਵੀ ਕੱਢਦੇ ਨੇ।
ਕਣਕ ਦੀ ਫਸਲ ਲੈਂਦੇ ਆ ਇੱਕ।
ਬਾਈ ਜੀ, ਇਹਦੇ ਵਿੱਚ ਅੰਕਲ ਜੀ ਨੇ ਦੱਸਿਆ ਕਿ ਬੂਟਿਆਂ ਦੇ ਨਾਲ ਨਾਲ ਇਹ ਕਣਕ ਵੀ ਬੀਜਦੇ ਨੇ, ਕਣਕ ਦੀ ਫਸਲ ਵੀ ਬੀਜਦੇ ਨੇ।
ਕਣਕ ਵੀ ਹੁੰਦੀ ਹੈ ਚੰਗੀ।
ਤੇ ਨਾਲੇ ਦੇਖੋ, ਨਾਲੇ ਫਲ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬੂਟੇ ਨੂੰ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ, ਇਹ ਸਾਰਾ ਨਾਸਪਤੀ ਦਾ ਜਿਹੜਾ ਬਾਗ ਹੈ। ਕਿੰਨੇ ਕਿੱਲਿਆਂ ਦੀ ਖੇਤੀ ਹੈ ਜੀ ਨਾਸਪਤੀ ਦੀ?
ਨਾਸਪਤੀ ਹੈ 7 ਕਿੱਲੇ।
7 ਕਿੱਲੇ।
ਕਿੱਲੇ।
ਬਾਈ ਜੀ, ਤੁਸੀਂ ਹਿਸਾਬ ਲਾ ਲਓ, ਇੱਕ ਕਿੱਲੇ ਚੋਂ ਕਿੰਨਾ ਦੱਸਿਆ ਜੀ?
ਇੱਕ 10 ਲੱਖ।
10 ਲੱਖ।
ਤੁਸੀਂ 7 ਕਿੱਲਿਆਂ 'ਚ ਲਾ ਲਓ ਕਿੰਨੀ ਕਮਾਈ ਆ ਬਾਈ ਜੀ, ਸਾਰਾ ਖਰਚਾ ਕੱਢ ਕਢਾ ਕੇ।
ਕੀ ਰੀਸ ਕਰੂਗੀ, ਕੀ ਰੀਸ ਕਰੇਗਾ ਝੋਨਾ ਤੇ ਕੀ ਰੀਸ ਕਰੂਗੀ ਕਣਕ। ਤੁਸੀਂ ਵੀ ਬਾਈ ਜੀ ਸਬਜ਼ੀ ਲਾਇਆ ਕਰੋ, ਇਦਾਂ ਦੇ ਫਰੂਟ ਦੇ ਬੂਟੇ ਤੁਹਾਨੂੰ ਕਿਸੇ ਵੀ ਬਾਗਬਾਨੀ ਨਰਸਰੀ
ਕਰਦੇ ਨਹੀਂ, ਫਰੂਟ की खेती में तो बहुत कुछ है।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਹੁਤ ਕੁਛ ਹੈ।
ਬਿਲਕੁਲ, ਬਿਲਕੁਲ। ਤੇ ਬਾਈ ਜੀ, ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਦਾਂ ਦੀ ਵੀਡੀਓ ਤੁਹਾਡੇ ਤੱਕ ਆਪਾਂ ਲੈ ਕੇ ਆਉਂਦੇ
ਤੇ ਬਾਪੂ ਜੀ, ਐਂ ਦੱਸੋ, ਮਿਹਨਤ ਕਿੰਨੀ ਕੁ ਕਰਨੀ ਪੈਂਦੀ ਹੈ ਜੀ?
ਮਿਹਨਤ ਤਾਂ ਇੰਨੀ ਨਹੀਂ ਹੈ ਜਿੰਨੀ ਝੋਨੇ ਮੈਂ।
ਹਾਂ, ਇੰਨੀ ਮਿਹਨਤ।
ਅੱਛਾ ਜੀ।
ਫਰੂਟ ਦੇ ਵਿੱਚ ਇੰਨੀ ਮਿਹਨਤ ਨਹੀਂ ਹੈ।
ਬਹੁਤ ਘੱਟ ਹੈ।
ਪਾਣੀ ਘੱਟ ਲੱਗਦਾ?
ਬਹੁਤ ਘੱਟ ਲੱਗਦਾ, ਗਡਾਈ ਗੁਡਾਈ ਇੱਕ ਦੋ ਵਾਰੀ ਕਰਾ ਦਿੰਦੇ, ਚੱਲ।
ਅੱਛਾ ਜੀ, ਕਿੰਨੇ ਬੰਦੇ ਰੱਖੇ ਹੋਏ ਆ ਤੁਸੀਂ?
ਬੰਦੇ ਮੈਂ 8-10 ਬੰਦੇ ਰੱਖੇ ਹੋਏ ਆ।
8-10 ਬੰਦੇ ਰੱਖੇ ਹੋਏ ਆ। ਅੱਛਾ ਜੀ।
ਇਹ ਅੰਬ ਹੈ, 7-8 ਕਿੱਲੇ ਅੰਬ ਹੈ। ਇਸ ਵਿੱਚ ਲੀਚੀ, ਬੇਰ, ਅਮਰੂਦ ਹੈ ਜੀ, ਕਿੰਨੂ, ਮਾਲਟਾ, ਇਹ ਟਮਾਏ ਸਭ ਬੱਬੂ।
ਬਾਈ ਜੀ, ਇਸ ਟਾਈਮ 10 ਬੰਦਿਆਂ ਨੂੰ ਰੁਜ਼ਗਾਰ ਦਿੰਦੇ ਪਏ ਨੇ ਅੰਕਲ ਜੀ, 10 ਬੰਦਿਆਂ ਨੂੰ ਰੁਜ਼ਗਾਰ ਦਿੰਦੇ ਪਏ ਨੇ। ਜਿਹੜੇ ਬਾਗ ਦੇ ਵਿੱਚ ਕੋਈ ਨਾਸਪਤੀ ਤੋੜਦਾ ਤੇ ਕੋਈ ਅੰਬ ਤੋੜਦਾ, ਕੋਈ ਅਮਰੂਦ ਤੋੜਦਾ, ਕੋਈ ਫਰੂਟ ਤੋੜਦਾ, ਹਨਾ? ਤੇ 10-12 ਬੰਦਿਆਂ ਨੂੰ ਅੰਕਲ ਜੀ ਰੁਜ਼ਗਾਰ ਦੇ ਰੱਖਿਆ ਅੰਕਲ ਜੀ ਨੇ। ਤੇ ਕੀ ਕਰੇਗੀ ਬਾਈ ਜੀ ਨੌਕਰੀ ਤੇ ਕੀ ਕਰੇਗਾ ਦਿਹਾੜੀ ਵਾਲਾ ਬਾਈ ਜੀ? ਇੱਥੇ ਕੰਮ ਕਰਕੇ ਲੋਕ ਆਪਣੀ ਰੋਜੀ ਕਮਾ ਰਹੇ ਨੇ।
ਲੱਖਾਂ ਰੁਪਏ ਕਮਾਓ। ਤੇ ਅੰਕਲ ਜੀ, ਇਹ ਦੱਸੋ ਜੀ, ਜਿਹੜਾ ਤੁਸੀਂ ਆਪਣਾ ਸਮਾਨ ਵੇਚਦੇ ਹੋ, ਇਹ ਮੰਡੀਆਂ 'ਚ ਜਾਂਦਾ ਜਾਂ ਡਾਇਰੈਕਟ?
ਮੰਡੀਆਂ 'ਚ ਜਾਂਦਾ।
ਮੰਡੀਆਂ 'ਚ।
ਅੱਛਾ ਜੀ, ਡਾਇਰੈਕਟ ਵੀ ਜਾਂਦਾ?
ਡਾਇਰੈਕਟ ਵੀ ਜਾਂਦਾ।
ਅੱਛਾ ਜੀ।
ਮੰਡੀਆਂ 'ਚ ਵੀ ਜਾਂਦਾ।
ਜੇ ਕਿਸੇ ਨੇ ਕੰਟੈਕਟ ਕਰਨਾ ਹੈ, ਫੋਨ ਨੰਬਰ ਬੋਲੋ ਜੀ ਇੱਕ ਵਾਰ ਆਪਣਾ।
9855029285।
ਆਹ ਦੇਖੋ ਬਾਈ ਜੀ, ਨਾਸਪਤੀ ਦੇਖੋ।
ਲਓ ਜੀ, ਇਹ ਥੱਲੇ ਡਿੱਗੀ ਹੋਈ ਹੈ ਜੀ, ਆਪਣੇ ਆਪ ਫਰੂਟ ਥੱਲੇ ਡਿੱਗ ਰਿਹਾ।
ਪੱਕ ਪੱਕ ਕੇ ਬਾਈ ਜੀ ਨਾਸਪਤੀ ਹੈ ਜਿਹੜੀ, ਇਹ ਥੱਲੇ ਡਿੱਗੀ ਹੋਈ ਹੈ। ਆ ਮੈਂ ਅਚਾਨਕ ਮੇਰਾ ਧਿਆਨ ਪੈ ਗਿਆ ਤੇ ਆਹ ਦੇਖੋ ਕਿੱਡੀ ਕਿੱਡੀ ਮੋਟੀ ਨਾਸਪਤੀ ਹੈ।
ਆਹ ਦੇਖੋ, ਧਿਆਨ ਨਾਲ ਦੇਖੋ ਜੀ।
200-300 ਗ੍ਰਾਮ ਦਾ ਇੱਕ ਇੱਕ ਪੀਸ ਹੈ।
ਬਿਲਕੁਲ।
300-300 ਗ੍ਰਾਮ ਦਾ ਇੱਕ ਇੱਕ ਪੀਸ ਹੈ ਨਾਸਪਤੀ ਦਾ। ਤੇ ਬਾਈ ਜੀ, ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰਿਓ। ਨੈਕਸਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਹੋਰ ਨਵੇਂ ਫਰੂਟ ਦੀ ਜਾਣਕਾਰੀ, ਇੱਕ ਹੋਰ ਨਵੀਂ ਸਬਜ਼ੀ ਦੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ ਆਪਾਂ। ਅੰਕਲ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਜਿਹੜਾ ਕੀਮਤੀ ਸਮਾਂ ਕੱਢ ਕੇ ਇਹ ਮਤਲਬ ਖੇਤੀਬਾੜੀ ਬਾਰੇ ਦੱਸਿਆ ਤੇ ਸਾਨੂੰ ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਹਨਾ। ਤੇ ਨੈਕਸਟ ਟਾਈਮ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਦੱਬ ਕੇ ਸ਼ੇਅਰ ਕਰ ਦਿਓ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।